ਸਾਰੇ ਭਾਈਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ। ਇਹ ਸਾਡਾ ਦੋ ਕੁ ਮੱਝਾਂ ਦਾ ਡੇਅਰੀ ਫਾਰਮ ਆ ਛੋਟਾ ਜਿਹਾ। ਅਸੀਂ ਛੋਟੇ ਜਿਹੇ ਕਿਸਾਨ ਆ ਇੱਕ। ਇਹ ਅਸੀਂ ਦੋ ਝੋਟੀਆਂ ਅਸੀਂ ਜਿਹੜੀਆਂ ਲੈ ਕੇ ਆਏ ਆ, ਇਹ ਅਸੀਂ ਕਿਸੇ ਡੇਅਰੀ ਫਾਰਮ ਤੋਂ ਮੋਗਾ ਤੋਂ ਲੈ ਕੇ ਆਏ ਸੀ। ਜਿਹੜੀ ਗਬਲੀ ਕੱਟੀ ਆ, ਇਹ ਲక్ష్ਮੀ ਡੇਅਰੀ ਫਾਰਮ ਦੇ ਗੋਲਡਨ ਸਟਾਰ ਦੀ ਝੋਟੀ ਆ। ਇਹਦੇ ਬਾਰੇ ਤੁਹਾਨੂੰ ਮੈਂ ਹੁਣ ਥੋੜ੍ਹੀ ਜਿਹੀ ਜਾਣਕਾਰੀ ਦਿੰਦਾ। ਇਹ ਜਿਹੜੀ ਝੋਟੀ ਆ, ਇਹ ਪਹਿਲੇ ਸੂਏ ਆ। ਇਹਨੇ ਪਹਿਲੇ ਸੂਏ 14 ਤੋਂ 15 ਲੀਟਰ ਦੁੱਧ ਦੇ ਰਹੀ ਆ ਸਾਡੇ ਕੋਲ, ਜੋ ਕਿ ਸਾਨੂੰ ਇਹਦੇ ਬਾਰੇ ਨਹੀਂ ਜਾਣਕਾਰੀ ਸੀ ਪਸ਼ੂ ਨੂੰ ਕਿੱਦਾਂ ਖੁਰਾਕ ਦੇਣੀ ਆ ਜਾਂ ਕਿੱਦਾਂ ਤਿਆਰ ਕਰਨਾ ਜਾਂ ਕਿੱਦਾਂ ਦੁੱਧ ਤੇ ਲਿਆਉਣਾ ਆ। ਸਾਨੂੰ Bhullar Dairy Farm YouTube channel ਵਾਲਿਆਂ ਨੂੰ ਅਸੀਂ ਜਾਣਕਾਰੀ ਲਈ ਇਹਦੇ ਬਾਰੇ। ਉਹਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਸੀ ਫੋਨ ਤੇ, ਤੁਸੀਂ ਸੂਣ ਤੋਂ ਪਹਿਲਾਂ ਝੋਟੀ ਨੂੰ ਇਹ ਖੁਰਾਕ ਪਾਉਣੀ ਆ, ਸੂਣ ਵੇਲੇ ਆਹ ਪਾਉਣੀ ਆ, ਸੂਣ ਤੋਂ ਬਾਅਦ ਇਹ ਪਾਉਣੀ ਆ। ਜਿੰਨਾ ਸਾਰਾ ਕੁਝ ਸਾਨੂੰ ਦੱਸ ਕੇ ਅਸੀਂ ਅੱਜ ਤੱਕ ਆਪਣੇ ਕਿੱਲਿਆਂ ਦੇ ਉੱਤੇ 7 ਤੋਂ 8 ਲੀਟਰ ਤੋਂ ਜ਼ਿਆਦਾ ਅਸੀਂ ਕਦੇ ਦੁੱਧ ਨਹੀਂ ਚੋਇਆ, ਜੋ ਕਿ ਹੁਣ ਸਾਡੀ ਬੜੀ ਖੁਸ਼ੀ ਦੀ ਗੱਲ ਆ ਕਿ 14 ਤੋਂ 15 ਕਿਲੋ ਦੁੱਧ ਅਸੀਂ ਹੁਣ ਇਹਨਾਂ ਤੋਂ ਚੋ ਰਹੇ ਹਾਂ। ਬਾਕੀ ਸਾਡੇ ਮਾਤਾ ਜੀ ਆ, ਉਹ ਤੁਹਾਨੂੰ ਥੋੜ੍ਹਾ ਇਹਦੇ ਬਾਰੇ, ਝੋਟੀ ਬਾਰੇ ਜਾਣਕਾਰੀ ਦੇ ਦੇਣਗੇ। ਉਹ ਖੁਦ ਚੋਂਦੇ ਪਏ ਇਹਨਾਂ ਨੂੰ, ਉਹ ਵੀ ਤੁਹਾਨੂੰ ਦੱਸਣਗੇ। ਆ ਜਾਓ ਮਾਤਾ ਜੀ।
ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ। ਇਹ ਜੀ ਅਸੀਂ, ਮੇਰੇ ਬੇਟੇ ਨੂੰ ਤਾਂ ਮੈਨੂੰ ਬਹੁਤ ਸ਼ੌਂਕ ਆ, ਅਸੀਂ ਮੋਗਿਓਂ ਕੱਟੀਆਂ ਲੈ ਕੇ ਆਏ ਸੀਗੇ ਜੀ। ਇਹ ਛੋਟੀ ਸੀ, ਇਹ ਥੋੜ੍ਹੀ ਵੱਡੀ ਸੀਗੀ। ਇਹ ਨਵੇਂ ਦੁੱਧ ਹੋ ਕੇ ਰਿਕਾਰਡ ਤੋੜਿਆ ਜੀ ਇਹਨੇ ਦੁੱਧ ਦਾ। ਮੈਂ ਕਦੀ ਇੰਨਾ ਦੁੱਧ ਆਪਣੀ ਖੁਰਲੀ ਤੇ ਨਹੀਂ ਚੋਇਆ ਸੀਗਾ। ਇਹ ਜੇ ਕੱਟੀ ਆ, ਇਸ ਮੱਝ ਦੀ ਆ, ਇਹ 1.5 ਸਾਲ ਦੀ ਆ ਜੀ। ਇਹਦੇ ਟੀਕਾ ਬਹੁਤ ਵਧੀਆ ਮੇਰੇ ਬੇਟੇ ਨੇ ਲਵਾਇਆ, ਦੁੱਧ ਬਹੁਤ ਵਧੀਆ, ਬਾਕੀ ਸੀਲੀ ਦਾ ਕੋਈ ਮੁੱਲ ਨਹੀਂ ਜੀ ਇਹਦਾ। ਬਾਕੀ ਇਹ ਗੱਲ ਵੀ ਰਵਾ ਬਹੁਤ ਵਧੀਆ ਸਾਨੂੰ ਦਿੱਤਾ ਉਹਨੇ ਜੀ ਮੋਗੇ ਵਾਲਿਆਂ ਨੇ। ਅਸੀਂ ਤਿੰਨ ਕੱਟੀਆਂ ਲੈ ਕੇ ਆਏ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਰ ਡੈਰੀ ਵਾਲਿਆਂ ਤੋਂ ਅਸੀਂ ਨੁਕਤਾ ਪੁੱਛਿਆ ਸੀਗਾ, ਉਹਨੇ ਸਾਨੂੰ ਨੁਕਤਾ ਬਹੁਤ ਵਧੀਆ ਦਿੱਤਾ। ਉਹਦੇ ਚੱਲਣ ਦੇ ਅਨੁਸਾਰ ਅਸੀਂ ਸਭ ਕੁਛ ਉਹਨਾਂ ਨੂੰ ਚੀਜ਼ਾਂ ਪਾਈਆਂ, ਬਹੁਤ ਮਹਿੰਗੀਆਂ ਔਰ ਬਹੁਤ ਵਧੀਆ ਚੀਜ਼ਾਂ ਲੈ ਕੇ ਉਹਨੇ ਦਿੱਤੀਆਂ ਸਾਨੂੰ। ਸਤਿ ਸ੍ਰੀ ਅਕਾਲ ਜੀ।
ਬਾਕੀ ਅਸੀਂ Bhullar Dairy Farm ਵਾਲਿਆਂ ਦੇ ਬਹੁਤ ਧੰਨਵਾਦੀ ਹਾਂ। ਤਾਂ ਬਹੁਤ thank you ਭਾਜੀ ਹੋਣਾਂ ਨੂੰ, ਗੁਰਪ੍ਰੀਤ ਸਿੰਘ ਭੁੱਲਰ ਹੋਣਾਂ ਨੂੰ, ਜਿਨ੍ਹਾਂ ਨੇ ਸਾਨੂੰ ਐਡੀ ਵੱਡੀ ਜਾਣਕਾਰੀ ਦਿੱਤੀ।
ਉਹਨਾਂ ਦੀ ਰਾਏ ਲਵੋ।
Thank you, Sat Sri Akal.